ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆਏ ਹੋਏ ਆ ਜੀ ਮੰਡੀ 'ਚ PR ਇੱਕ ਸੌ ਚੌਦਾਂ ਲੈ ਕੇ। ਸਵੇਰ ਦੇ ਟਰਾਲੇ ਉਤਰੇ ਹੋਏ ਨੇ ਮੰਡੀ ਦੇ ਵਿੱਚ, ਹਾਲੇ ਤੱਕ ਕੋਈ ਤੋਲਣ ਦਾ ਪਤਾ ਨਹੀਂ। ਨੌ ਵੱਜ ਗਿਆ ਜੀ ਰਾਤ ਦੇ, ਤੇ ਸਵੇਰੇ ਦੂਜਾ ਮੁੰਡਾ ਆਇਆ ਹੋਇਆ ਸੀ ਤੇ ਹੁਣ ਉਹਨੇ ਨਹਾਉਣਾ ਧੋਣਾ ਸੀਗਾ ਤੇ ਉਹਨੂੰ ਭੇਜਤਾ ਘਰ, ਤੇ ਅਸੀਂ ਆ ਗਏ ਹਾਂ। ਆ ਪੰਜ ਢੇਰ ਨੇ ਆਪਣੇ ਪੀ ਆਰ ਇੱਕ ਸੌ ਚੌਦਾਂ ਦੇ, ਤੇ ਦਾਣੇ ਵਿੱਚ ਹਰੇ ਵੀ ਬਹੁਤ ਨੇ ਅਜੇ, ਪਰ ਖੈਰ ਇਹ ਆ ਕਿ ਇੱਥੇ ਵਿਕ ਜਾਂਦੇ ਆ। ਪੰਜਾਬ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ, ਪਰ ਹਰਿਆਣੇ ਦੇ ਵਿੱਚ ਜਿਹੜਾ ਇਹ ਵਿਕ ਜਾਂਦਾ ਹੈ। ਤੇ ਬਾਕੀ ਰੇਟ ਵਧੀਆ ਲੱਗ ਗਿਆ, ਰੇਟ ਲੱਗ ਗਿਆ ਹੋਇਆ, ਸਿਰਫ ਅਜੇ ਤੋਲ ਲੱਗਣਾ ਬਾਕੀ ਹੈ। ਜਿਵੇਂ ਸਰਕਾਰੀ ਰੇਟ ਹੈਗਾ ਜੀ ਆਪਣਾ ਤੇਈ ਸੌ ਨੱਬੇ, ਅਤੇ ਆਪਣਾ ਮੌਕਚਰ ਬਹੁਤ ਜ਼ਿਆਦਾ ਸੀ, ਛੱਬੀ ਸਤਾਈ ਮੌਕਚਰ ਹੈ ਆਪਣਾ। ਛੱਬੀ ਸਤਾਈ ਮੌਕਚਰ 'ਤੇ ਆਪਣਾ ਰੇਟ ਜਿਹੜਾ ਲੱਗਾ ਜੀ ਆਪਣਾ ਤੇਈ ਸੌ ਪਝੱਤਰ, ਅਤੇ ਬਹੁਤ ਵਧੀਆ ਰੇਟ ਲੱਗ ਗਿਆ, ਕਿਉਂਕਿ ਜੇ ਪੰਦਰਾਂ ਰੁਪਈਏ ਘੱਟ ਆ ਤਾਂ ਉਹਨਾਂ ਵਜ਼ਨ ਬਹੁਤ ਜ਼ਿਆਦਾ ਵੱਧ ਜਾਣਾ ਇਹਦਾ, ਕਿਉਂਕਿ ਜਿੰਨਾ ਦਾਣਾ ਨਰਮ ਹੋਏਗਾ ਉਨਾ ਹੀ ਵਜ਼ਨ ਵਧੇਗਾ। ਲਓ ਜੀ, ਦੋ ਢੇਰ ਆਪਣੇ ਤੁਲ ਗਏ ਨੇ। ਟਾਈਮ ਹੋ ਗਿਆ ਜੀ ਤਿੰਨ ਵੱਜ ਗਏ ਨੇ ਸਵੇਰ ਦੇ, ਤੇ ਬੰਦੇ ਕਹਿੰਦੇ ਤੇ ਸੀਗੇ ਕਿ ਖੈਰ ਸਾਰਾ ਤੋਲ ਦਿਆਂਗੇ, ਪਰ ਸਾਰਾ ਤੁਲਿਆ ਨਹੀਂ। ਖੈਰ ਬੰਦੇ ਥੱਕ ਜਾਂਦੇ ਆ, ਕਿੰਨਾ ਕੁ ਕੰਮ ਕਰ ਲੈਣਾ ਹੁੰਦਾ। ਤੇ ਜਿਹੜੇ ਆਪਣੇ ਦੋ ਢੇਰ ਤੁਲ ਗਏ ਨੇ ਤੇ ਬਾਕੀ ਜਿਹੜੇ ਤਿੰਨ ਰਹਿ ਗਏ ਨੇ ਉਹ ਹੁਣ ਸਵੇਰੇ ਤੋਲ ਦੇਣਗੇ। ਤੇ ਚਲੋ ਆਹ ਸਫਾਈ ਸਫੂਈ ਕਰਾ ਕੇ ਪੈਂਦੇ, ਅਸੀਂ ਵੀ ਕਰਦੇ ਹਾਂ ਰੈਸਟ, ਬਾਕੀ ਫਿਰ ਸਵੇਰੇ ਵੇਖਾਂਗੇ। ਲਓ ਜੀ, ਚਾਰ ਵੱਜ ਗਏ ਆ ਸਵੇਰ ਦੇ। ਗੱਡੀ 'ਚ ਬੈਠੇ ਆ, ਨੀਂਦ ਤੇ ਆ ਨਹੀਂ ਰਹੀ, ਕਿਉਂਕਿ ਗੱਡੀ ਦੇ ਵਿੱਚ ਜਿਹੜਾ ਸੌਣਾ ਬਹੁਤ ਔਖਾ ਹੋ ਜਾਂਦਾ। ਤੇ ਦੁਕਾਨ ਇਹਨਾਂ ਦੀ ਦੂਰ ਹੈ, ਜਿੱਥੇ ਆਪਣੇ ਦਾਣੇ ਪਏ ਨੇ ਤੋਂ ਥੋੜ੍ਹੀ ਦੂਰ ਸੀਗੀ। ਵੈਸੇ ਵੀ ਖੈਰ ਦੁਕਾਨ ਦੇ ਅੰਦਰ ਨੀਂਦ ਨਹੀਂ ਆਉਂਦੀ, ਕਿਉਂਕਿ ਬੰਦੇ ਬੀੜੀ ਬੂੜੀ ਪੀ ਲੈਂਦੇ ਨੇ ਉੱਥੇ ਜਿਹੜੇ ਹੋਰ ਜ਼ਿਮੀਂਦਾਰ ਪਏ ਨੇ, ਕਿਉਂਕਿ ਹਰਿਆਣੇ ਵਾਲੇ ਲੋਕਲ ਤੁਹਾਨੂੰ ਪਤਾ ਹੀ ਆ ਬੀੜੀਆਂ ਬਹੁਤ ਪੀਂਦੇ ਨੇ। ਤੇ ਆਹ ਦੋ ਢੇਰ ਤੁਲ ਗਏ ਨੇ ਤੇ ਤਿੰਨ ਆਪਣੇ ਰਹਿ ਗਏ ਆ, ਇਹ ਸਵੇਰੇ ਤੁਲ ਜਾਣਗੇ। ਬਾਕੀ ਦੇਖਦੇ ਹਾਂ ਜੇ ਨੀਂਦ ਆ ਜਾਏਗੀ ਪੈਂਦੇ ਹਾਂ।